ਬੀਬੀ ਕੀ ਤਾਂ ਡਈ ਆ?
ਕੁਛ ਨਹੀਂ।
ਕਰਮੇ ਨੇ ਆਉਣਾ ਹੀ ਅੱਜ
ਅੱਜ ਆਉਣਾ ਕਰਮੇ ਨੇ?
ਆਓ ਛੰਗਰਾ ਕਹਿੰਦਾ ਸੀ ਅਗਲੇ ਦਿਨ ਤੈਨੂੰ ਮੈਂ ਲੈਣ ਆ ਜਾ ਛੋਣ ਖਤਮ ਨਹੀਂ ਹੋ ਗਿਆ।
ਅੱਛਾ।
ਆਓ ਤੇ ਮੇਰੀ ਬੇਇੱਜ਼ਤੀ ਨਾ ਕਰਾ ਦਿਓ ਤੇ ਤੇ ਏਦਾਂ ਕਰੋ ਮਾਝਾ ਲੈ ਆਓ, ਦੋਲੇ ਦਾ ਪੱਤਾ ਨੀ ਹੁੰਦਾ ਦੋਲੇ ਦਾ ਪੱਤਾ ਉਹ ਲੈ ਆਇਓ ਤੇ ਬੇਤੋ ਲੈ ਆਇਓ।
ਉਹ ਤੇ ਲੈ ਆਵਾਂਗੇ ਤੇ ਤੂੰ ਪਹਿਲਾਂ ਦੱਸਦੀ ਸਾਨੂੰ।
ਲੈ
ਕਿਸੇ ਵੇਲੇ ਘਰ ਕੋਈ ਪੈਸਾ ਹੀ ਨਹੀਂ ਹੁੰਦਾ।
ਨਾ ਨਾ ਛੰਗਰਾ ਤੋਂ ਅਗਲੇ ਦਿਨ ਤੁਹਾਨੂੰ ਮੈਂ ਆਖਿਆ ਸੀ ਉਹਨੇ ਆ ਜਾਣਾ ਵਾ। ਤੁਸੀਂ ਵੀ ਉਹ ਹਾਜੀ ਦਾਦੇ ਤੇ ਨਾਲੇ ਉਹਨੂੰ ਕਹਿ ਦੇ ਗੁੱਡੀ ਨੂੰ ਛਦਾ ਜਾ ਨਾ ਕੁੱਤੇ ਬਹੁਤਾ ਜੀਜਾ ਜੀਜਾ ਤਾਦੀ ਓਏ ਤਾਂ ਕਦੀ ਤੰਬਲ ਤੋਦੀ ਰਹਿੰਦੀ ਆ। ਸਮਝਾ ਦੇ
ਨਹੀਂ ਗੁੱਡੀ ਨੂੰ ਮੈਂ ਸਮਝਾ ਦਿੰਨੀ ਆ ਤੇ ਕੋਈ ਗੱਲ ਨਹੀਂ ਉਹਨਾਂ ਨੂੰ ਲਿਆ। ਸ਼ਿੰਦਾ ਕਿੱਥੇ ਆ? ਉਹਨੂੰ ਮੈਂ ਘਲਾਵਾਂ ਦੁਕਾਨੇ ਤੇ ਲਿਆ ਕੇ ਆਵੇ ਸਮਾਨ।
ਛਿੰਦਾ ਵੀ ਇੱਥੇ ਕਿਤੇ ਕਰਦਾ ਨਾ ਕੁੱਤੇ ਖੱਚੀ। ਉਹ ਬੀਬੀ ਪਾਪਾ ਕਿੱਥੇ ਪਾਪਾ? ਤੂੰ ਉਹ ਤਾਂ ਪੈਸਾ ਤੇਰਾ ਲੈ ਲੈ ਤੇ ਤਾਂ ਦੂਆ ਵੀ ਨਹੀਂ ਆ।
ਨਹੀਂ ਇੱਕ ਤੇ ਇਹਦਾ ਨਹੀਂ ਪਤਾ ਲੱਗਦਾ ਗਰਕ ਜਾਣੇ ਦਾ ਸਾਰਾ ਦਿਨ ਨਿਕਲਿਆ ਰਹਿੰਦਾ ਵਾ।
ਤਾਜ ਕਹਿੰਦੇ ਤਾਂ ਬਹੁਤ ਥੱਲੇ ਬਹੁਤ ਥੱਲੇ ਵੇਖਿਆ ਈ ਮੈਂ। ਉਹ ਬੀਬੀ ਪਾਪਾ ਇਹ ਤਾਜ ਕਹਿੰਦੇ ਦਿਆ ਸੀ ਕੱਲ ਮੈਂ ਚੂੜੀਆਂ ਝਾੜ ਕੇ ਆਈ ਨਾ ਉਥੋਂ ਮੈਂ ਕਿਹਾ ਛੋਣਾ ਤੇ ਕੰਮੇ ਨੇ ਕਹਿਣਾ ਤੂੰ ਚੂ- ਚੂ- ਚੂੜੀਆਂ ਨਹੀਂ ਪਾਈਆਂ ਤੇ ਛੂਤ ਵੀ ਨਵਾਂ ਮੈਂ ਪਾ ਲਿਆ ਤਿਆਰ ਹੋ ਰਹੀ ਆ ਮੈਂ।
ਜਾ ਫਿਰ ਉੱਥੋਂ ਬੋਰਡ ਥੱਲੇ ਉਹਦੇ ਕੋਲ ਨਾ ਪੈਸੇ ਲੈ ਕੇ ਆ ਉਹਨੂੰ ਕਹ ਉਹਨਾਂ ਕਰਮੇ ਨੇ ਤੇ ਖਾਣ ਪੀਣ ਨੂੰ ਲਿਆਉਣਾ ਵਾ।
ਪਾਪੇ ਕੋ?
ਆਹੋ।
ਤਰ ਮੈਂ ਦਾਨੀ ਆ।
ਜਾ ਮੈਂ ਨਿਆਣਿਆਂ ਨੂੰ ਘਲਾਵਾਂ।
ਵੀ ਗੁੱਡੀ ਇਹ ਕਿੱਧਰ ਚੱਲੀ ਆ ਕਿੱਦਾਂ ਜਾਂਦੀ ਆ?
ਮੈਨੂੰ ਕੀ ਪਤਾ ਕਿੱਥੇ ਚੱਲੀ ਆ
ਆ ਬੀਬੀ ਪ੍ਰਾਹੁਣਾ ਆਉਣ ਲੱਗਾ ਵਾ ਕਰਮਾ ਭੋਲੀ ਨੂੰ ਲੈਣ ਤੇ ਗੁੱਡੀ ਤੂੰ ਸੁਣ ਲੈ ਮੇਰੀ ਗੱਲ ਜਾ ਕੇ ਤਾਂ ਅੰਦਰ ਮਿਲਦਾ ਪੰਜਾ ਬਿਸਤਰਾ ਨਵੀਂ ਚਾਦਰ ਕੱਢ ਕੇ ਵਿਛਾ।
ਜੀਜਾ ਆਉਣ ਡਿਆ ਵਾ?
ਜੀਜਾ ਤੇਰਾ ਆਉਣ ਡਿਆ ਵਾ ਤੇ ਬਹੁਤਾ ਕਮਲ ਨਾ ਕੁੱਟੀ ਉਹਦੇ ਸਾਹਮਣੇ ਮੈਂ ਦੱਸਦਾ ਹੀ ਉਹਦੇ ਸੁਭਾਅ ਦਾ ਪਤਾ ਨਾ ਕਿੱਦਾਂ ਦਾ ਵਾ।
ਵੀ ਦਰੀ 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 ਵਿਛਾ ਦੋ।
ਠੀਕ ਆ।
ਸ਼ਿੰਦਾ ਕਿੱਥੇ ਆ? ਉਹਨੂੰ ਦੁਕਾਨੇ ਘਲਾਉਣਾ ਵਾ।
ਹਾਂ ਇੱਥੇ ਬੈਠਾ ਸੀ ਵਾਰੀ।
ਇੱਕ ਤਾਂ ਮਰ ਜਾਣੇ ਜਦੋਂ ਕੋਈ ਕੰਮ ਹੁੰਦਾ ਇਹ ਨਹੀਂ ਲੱਭਦੇ ਉਹ ਤਾਂ ਰੋਟੀਆਂ ਪਾੜਨ ਨੂੰ ਸਾਰਾ ਦਿਨ ਇੱਥੇ ਹੁੰਦੇ ਆ।
ਵੇ ਛਿੰਦਿਆ।
ਪਾਪਾ ਪਾਪਾ ਪੈਸੇ ਦੇਈ ਕਮਾ ਆਉਂਦਿਆ ਵਾ ਤੇ ਬੇ- ਬੇਤ ਕੋਲ ਹੋਣੇ ਆ ਨਾਲੇ ਬੱਤਾ ਗੋਲੀ ਵਾਲਾ ਬੀਬੀ ਮੰਗਦੀ ਆ। ਹਾਂਜੀ ਪਾਪੇ ਕੋ ਪੈਸੇ ਲੈ ਗਿਆ।
ਅੱਜ ਆਉਣਾ ਵਾ ਉਹਨੇ?
ਆਹੋ ਕੰਮੇ ਨੇ ਆਉਣਾ ਮੈਨੂੰ ਲੈਣ ਆਉਣਾ ਸੀ ਉਹਨੇ।
ਇਦਾਂ ਕਰਿਓ।
ਹਾਂ।
ਪੈਸੇ ਤੂੰ ਤੂੰ ਲੈ ਜਾ ਤੇ ਨਾ ਉਹ ਮਤਲਬ ਹੋਰ ਵੀ ਜਿਹੜਾ ਸਮਾਨ ਲਿਆਉਣਾ ਲੈ ਆਇਓ। ਬਾਕੀ ਪੈਸੇ ਮੈਨੂੰ ਵਾਪਸ ਕਰ ਦਿਓ।
ਠੀਕ ਆ। ਕੋਈ ਨਹੀਂ ਕਰ ਦੂਗੀ।
ਹਾਂ
ਛਿੰਦੇ ਨੂੰ ਆਨੇ ਪੈਸੇ ਵਾਪਸ ਕਰ ਦੀ ਛਿੰਦਾ ਖਾ ਵੀ ਲੈਂਦਾ ਹੁੰਦਾ ਈ ਉਹ।
ਨਹੀਂ ਖਾਂਦਾ।
ਹਾਂ ਚੰਗਾ ਪਾਪਾ।
ਕਰਮਾ ਆਉਣ ਡਿਆ ਵਾ। ਦਾਰੂ ਪਾਣੀ ਦਾ ਵੀ ਜੁਗਾੜ ਕਰਨਾ ਪੈਣਾ।
ਦੇਖਤੇ ਆ।
ਬੀਬੀ ਪਾਪੇ ਨੇ ਪੈਸੇ ਦੇਤੇ ਸੀ ਤੇ ਪਾਪਾ ਕਹਿੰਦਾ ਵੀ ਉਹ ਦੂ- ਛਿੰਦੇ ਨੂੰ ਘੱਲਿਓ ਛਿੰਦੇ ਨੂੰ ਨਾ ਘੱਲਿਓ ਸੱਚ ਛੱਬੇ ਨੂੰ ਘੱਲਿਓ ਛਿੰਦਾ ਪੈਸੇ ਖਾ ਲੈਂਦਾ ਈ ਉਹ।
ਹੂੰ
ਤੇ ਛੇਤੀ ਕਰ ਲੋ ਪੋਣਾ ਆਉਣ ਵਾਲਾ ਈ ਓ ਤੇ ਬਾਕੀ ਵਾਪਸ ਪਾਪਾ ਆਂਦਾ ਦੇ ਦਿਓ ਪਾਪਾ ਵਾਪਸ ਮੰਗਦਾ ਪੈਸੇ।
ਤੇ ਸ਼ੱਬਾ ਤੇ ਕਿਤੇ ਚੱਲਿਆ ਤਿਆਰ ਹੋਣ ਡਿਆ ਵਾ।
ਲੱਲਾ ਤੇ ਛਿੰਦਾ ਖਾ ਲੈਂਦਾ ਹੁੰਦਾ ਈ ਉਹ ਫਿਰ ਮੈਨੂੰ ਨਹੀਂ ਪਤਾ।
ਚੱਲ ਮੈਂ ਸ਼ੱਬੇ ਨੂੰ ਘਲਾਉਣੀ ਆ।
ਛੇਤੀ ਕਰ ਲੋ ਕਰਮਾਂ ਤੇ ਆਉਣ ਡਿਆ ਨਾ ਵਾ।
ਐਦਾਂ ਬੰਨੀ ਦੀ ਪੱਗ। ਰੋਜ਼ ਟੇਢੀ ਜਿਹੀ ਬਣ ਕੇ ਚੱਲ ਜਾਣਾ ਵਾ। ਵੇਖ ਲੈ ਵੇਖ ਲੈ ਹੁਣ। ਤੇ ਕਹਿੰਦਾ ਮੈਨੂੰ ਦੱਸਦਾ ਨਹੀਂ ਆ।
ਵੇ ਸ਼ਿੰਦਿਆ।
ਹਾਂ ਮੰਮੀ।
ਜਾ ਅੱਡੇ ਤੇ ਜਾ। ਉੱਥੇ ਬਿਸਕੁਟ ਤੇ ਠੰਡਾ ਲੈ ਗਿਆ ਬੱਤਾ। ਤੁਹਾਡਾ ਭਾਜੀ ਆਉਣ ਡਿਆ ਵਾ।
ਭਾਜੀ ਆਉਂਦਿਆ ਵਾ ਉਹ
ਮੈਂ ਜਾਣਾ ਵਾ।
ਇਹਨੂੰ ਜਾਣ ਦਾ ਕੋਈ
ਨਹੀਂ ਮੈਂ ਜਾਣਾ ਮੈਂ ਜਾਣਾ ਵਾ। ਇਹ ਚੱਲਾ ਕਿਤੇ।
ਇਹਨੂੰ
ਕੋਈ ਕੋਈ ਨਹੀਂ ਪਹਿਲਾਂ ਮੈਂ ਲੈ ਆਉਣਾ ਵਾ।
ਵੇ ਇਹਨੂੰ ਜਾ ਲੈਂਦੇ ਤੂੰ ਜਦੋਂ ਆਊਗਾ ਲਾਗੇ ਕੌਣ ਬਹੂਗਾ ਉਹਦੇ
ਮੈਂ ਜਾਣਾ ਵਾ ਯਾਰ ਮੈਂ ਜਾਣਾ ਵਾ।
ਤੇ ਕਾਤੇ ਜਾਏਗਾ?
ਸਾਈਕਲ ਲੈ ਜਾਊ ਮੈਂ।
ਲੈ ਦੱਸ ਸਾਈਕਲ ਤੇ ਹੈ ਹੀ ਨਹੀਂ ਆ ਜਾਣਾ ਕਿੱਦਾਂ ਜੇ?
ਜਾ।
ਚਾਚੇ ਦਾ ਲੈ ਆਉਂਦੇ ਆ।
ਏਦਾਂ ਕਰੋ ਵੀ ਉਹਨੂੰ ਆ ਲੈਣ ਦੋ ਤੇ ਤੂੰ ਝੱਟ ਜਾ ਕੇ ਲੈਵੀਂ ਤੂੰ ਲਾਗੇ ਬਹਿ ਜੀ ਲਾਗੇ ਕਿੰਨੇ ਬਹਿਣਾ ਪਿਓ ਤੇਰਾ ਤੇ ਨਿਕਲਿਆ ਰਹਿੰਦਾ ਸਾਰਾ ਦਿਨ।
ਹਾਏ ਬੀਬੀ ਸ਼ਰਮ ਨਹੀਂ ਆਉਂਦੀ ਤੁਹਾਨੂੰ? ਉਹਨੇ ਪ੍ਰਾਹੁਣੇ ਕਹਣਾ ਕੰਮੇ ਨੇ ਮੇਰਾ ਸ਼ਕਲ ਲੈ ਕੇ ਗਏ ਆ।
ਨੀ ਕੁਛ ਨੀ ਉਹ ਚੱਲਿਆ ਜਿੰਨਾ ਚਿਰ ਇਹਨੂੰ ਨਿੰਬੂ ਵਾਲਾ ਪਾਣੀ ਪਿਆ ਲਾਂਗੇ ਨਾ ਉਹਨੇ ਚਿਰ ਨੂੰ ਇਹਨਾਂ ਆ ਜਾਣਾ ਅੱਡੇ ਤੋਂ। ਤੈਨੂੰ ਨੀ ਪਤਾ ਸ਼ਿੰਦਾ ਕਿੱਦਾਂ ਹਵਾਈ ਜਹਾਜ਼ ਵਾਂਗੂ ਜਾਂਦਾ ਵਾ।
ਕਿਤੇ ਨਹੀਂ ਡੀਸੀ ਲੱਗਾ।
ਮੈਂ ਜਲਦੀ ਆ ਜਾਣਾ ਵਾ।
ਚੱਲ
ਕਦੇ ਬਿਸਕੁਟ ਵੇਖੇ ਵੀ ਆ ਮੈਂ।
ਤੇ ਗੱਲ ਸੁਣ ਲੈ ਮੇਰੀ ਸੱਤਾਂ ਰੁਪਈਏ ਦਾ ਸਮਾਨ ਆ ਨਾ ਬਾਕੀ ਤਿੰਨ ਮੋੜ ਕੇ ਲੈਣੇ ਜਾਂ ਖਾਦੇ ਨਾ ਪੈਸੇ ਮੈਨੂੰ ਯਾਰ ਕਾ ਤੇਰੀ ਸ਼ਿਕਾਇਤ ਮਿਲ ਗਈ ਤੇ ਵੇਖ ਲਈ।
ਚੰਗਾ ਚੰਗਾ।
ਲੈ ਵੇਲਾ ਏਦਾਂ ਹੀ ਕਰਦਾ ਈ ਉਹ। ਇਹਨੇ ਖਰਚ ਆਉਣਾ ਹੀ ਆ ਫੇਰ ਭਾਪੇ ਨੇ ਮੈਨੂੰ ਗਾਲਾਂ ਕੱਢਣੀਆਂ
ਨਹੀਂ ਨਹੀਂ ਖਰਚਦਾ ਨਹੀਂ ਖਰਚਦਾ। ਜਾ ਕੇ ਤੇ ਉੱਥੇ ਕੋਤਾ ਗੁੱਡੀ ਨੂੰ ਨਾਲ ਲੈ ਕੇ ਤੇ ਬਿਸਤਰਾ ਚਾਦਰ ਇੱਥੇ ਵਿਛਾਓ ਨਵੀਂ ਕੱਢ ਕੇ।
ਹਾਏ ਮੈਂ ਜਾਨੀ ਆ ਗੁੱਡੀ ਵੀ ਨਾ ਏਦਾਂ ਹੀ ਤੁਰੀ ਫਿਰਦੀ ਓ। ਛੇਤੀ ਜਾਇਆ ਤਾਂ ਤੂੰ ਬੜੀ ਸਲੋ ਚੱਲਦੀ ਆ। ਹਾਂ ਆ ਜਾਣਾ ਕੰਮੇ ਨੇ ਚੱਲ ਆ
ਨਹੀਂ ਲੈ ਜਾਊਗਾ ਤੈਨੂੰ ਛੱਡ ਕੇ ਨਹੀਂ ਚੱਲ ਚਲਾ।
ਛਾਣਾ ਲਿਆ ਛਾਣਾ ਇੱਕ ਇੱਥੇ ਵਿਛਾ। ਮੇਰੀ ਗੱਲ ਸੁਣ ਲੈ ਧਿਆਨ ਨਾਲ। ਪਿਛਲੀ ਵਾਰ ਕਰਮਾ ਆਇਆ ਸੀ ਤੇਰਾ ਜੀਜਾ ਤੇ ਤੂੰ ਟੀਚਰਾਂ ਜਿਹੀਆਂ ਕਰਦੀ ਹਾਂ ਤੇ ਟੀਚਰਾਂ ਜਿਹੀਆਂ ਨਾ ਕਰੀ ਉਹ ਵੀ ਬੜਾ ਸਟਾਂ ਜਿਹਾ ਈ ਉਹ। ਆ ਤੇ ਫੇਰ ਮੈਂ ਨਹੀਂ ਚੰਗਾ ਏਦਾਂ ਨੀ ਚੰਗਾ ਲੱਗਦਾ ਠੀਕ ਆ?
ਉਹ ਨਹੀਂ ਕਹਿੰਦੇ ਤੇਰੇ ਪ੍ਰਾਹੁਣੇ ਨੂੰ ਕੁਛ ਵੀ ਬੜੀ ਹੇਜਲੀ ਬਣੀ ਫਿਰਦੀ ਆ ਚੰਗਾ।
ਆਹੋ। ਤੇ ਲੌਂਗ ਪਾ ਲਈ ਚਾਹ ਚ। ਹਾਂ।